ਪਾਪਾ ਕੀ ਕਰਨਾ ਹੁਣ ਤੇ ਠੀਕ ਹੈ ਮੈਂ ਵੀ ਤੇਰਾ ਪਾਪਾ ਹਾਂ ਅੱਜ ਤਵਾਰ ਮੈਂ ਤੇਰਾ ਪਾਪਾ ਹੀ ਠੀਕ ਹੈ ਜੀ ਬਾ ਮੈਂ ਪਾਪਾ ਮਦਰ ਹਾਂ ਠੀਕ ਹੈ ਜੀ ਮੈਨੂੰ ਪਾਪਾ ਕਹਿ ਸਕਦੇ ਹੋ ਦੋਨਾਂ ਭੈਣਾਂ ਨੂੰ ਅਸੀਂ ਸੰਗਰੂਰ ਤੋਂ ਲੈ ਕੇ ਆਏ ਸੀਗੇ ਜੀ ਤਸਵੀਰਾਂ ਦੇਖੋ ਕਿਹੜੀ ਹਾਲਤ ਚ ਲੈ ਕੇ ਆਏ ਸੀ ਇੱਥੇ ਇੱਕ ਬਖਸ਼ ਦਾ ਮਾਰਿਆ ਹੋਇਆ ਪਰਿਵਾਰ ਇਹਨਾਂ ਦੋ ਭੈਣਾਂ ਵਾਂ ਸੱਕੀਆਂ ਇੱਕ ਭੈਣ ਪੜ੍ਹੀ ਲਿਖੀ ਆ ਗ੍ਰੈਜੂਏਸ਼ਨ ਕੀਤੀ ਹੋਈ ਆ ਬਿਊਟੀ ਪਾਰਲਰ ਦਾ ਕੋਰਸ ਕੀਤਾ ਹੋਇਆ ਤੇ ਦੂਸਰੀ ਭੈ ਜਨਨ ਤੋਂ ਥੋੜੀ ਸਿੱਧੀ ਆ ਮੰਦਪੁੱਤੀ ਆ ਮਾਂ ਪਿਆਰੀ ਮੌਤ ਹੋ ਗਈ ਆ ਬਾਪ ਉਹ ਸਰਕਾਰੀ ਵਿੱਚ ਪੀਐਨ ਸੀਗੇ ਇਹਨਾਂ ਨੂੰ ਸਰਕਾਰੀ ਜੋਬ ਮਿਲਣੀ ਆ ਇਹਨਾਂ ਦੇ ਪਾਪਾ ਵਾਲੇ ਕਿਉਂਕਿ ਸਰਕਾਰੀ ਜੋਬ ਤੇ ਅਸੀਂ ਕਿਹੜੇ ਵਿਭਾਗ ਵਿੱਚ ਸੀ ਪੁੱਤ ਆਈਟੀਆਈ ਦੇ ਵਿੱਚ ਹਨ ਤੇ ਹੁਣ ਜੇ ਇਹ ਬੱਚੀ ਠੀਕ ਹੋ ਜੇ ਮੈਂ ਥੋੜੀ ਜੀ ਇਹ ਜੋਬ ਲੈ ਸਕਦੀ ਆ ਦੇਖੋ ਗੁੱਸੇ ਕਿੰਨੇ ਜ਼ਿੰਦਗੀ ਦੇ ਵਿੱਚ ਚੱਲਦੇ ਰਹਿੰਦੇ ਆ ਹੋ ਸਕਦਾ ਬੀ ਇਸ ਬੱਚੀ ਨੇ ਤੁਹਾਨੂੰ ਮਾੜਾ ਚੰਗਾ ਕੋਈ ਸ਼ਬਦ ਅਪਸ਼ਬਦ ਬੋਲਿਆ ਹੋਵੇ ਹੋ ਸਕਦਾ ਇਹਨਾਂ ਨੇ ਕੋਈ ਤੁਹਾਡਾ ਮਨ ਦਿਲ ਦਿਖਾਇਆ ਹੋਵੇ ਕਦੇ ਪਰ ਸੱਚੀ ਲੋੜ ਹੈ ਇਹਨਾਂ ਨੂੰ ਇਹ ਸਾਡੀ ਧੀ ਜਿਹੜੀ ਕਿਸਭੂ ਹੈ ਜਾਣ ਕੇ ਨਹੀਂ ਸੀ ਕਰ ਰਹੀ ਕਿ ਸੁਵਾਦੀ ਪੈਨਸ਼ਨ ਲਵਾਉਣ ਵਾਸਤੇ ਤੁਸੀਂ ਸਾਨੂੰ ਥੋੜੀ ਜੀ ਸਪੋਰਟ ਕਰੋ ਹਨਾ ਕਿ ਇਸ ਬੱਚੀ ਦੀ ਦੁਬਾਰਾ ਜੌਬ ਇਹਦੇ ਪਾਪਾ ਵਾਲੀ ਇਹਨੂੰ ਮਿਲ ਸਕੇ ਉਦੇ ਵਾਸਤੇ ਵੀ ਪਲੀਜ਼ ਸਾਡੀ ਮਦਦ ਕਰੋ ਹੁਣ ਸਾਨੂੰ ਤਾਂ ਉਡਾਣਾ ਵੀ ਨਹੀਂ ਪਤਾ ਵੀ ਕਿੱਥੇ ਅਪਲਾਈ ਹੋਣਾ ਕਿੱਥੇ ਫਾਰਮ ਭਰਨਾ ਕਿਹਨੂੰ ਮਿਲਣਾ ਅ ਮੈਨੂੰ ਪਾਪਾ ਕਿਆ ਕਰਨਾ ਹੁਣ ਤੋਂ ਠੀਕ ਹੈ ਕਿਉਂਕਿ ਮੇਰੇ ਪਾਪਾ ਆ ਨਹੀਂ ਮੈਂ ਵੀ ਤੇਰਾ ਪਾਪਾ ਵਾ ਪੁੱਤ ਅੱਜ ਤੋਂ ਬਾਅਦ ਮੈਂ ਤੇਰਾ ਪਾਪਾ ਹੀ ਠੀਕ ਹੈ ਸ਼ੁਭਾ ਮੈਂ ਪਾਪਾ ਮਾ ਤੇਰਾ ਠੀਕ ਹੈ ਤੁਸੀਂ ਮੈਨੂੰ ਪਾਪਾ ਕਹਿ ਸਕਦੇ ਹੋ ਹਾਂ ਮੈਂ ਭਾਗਾ ਵਾਲਾ ਵਾ ਵੀ ਬਾਬਾਈ ਨੇ ਮੈਨੂੰ ਹੋਰ ਦੋ ਧੀਆਂ ਦਿੱਤੀਆਂ ਅੱਜ ਹਨਾ ਤੇ ਵੀ ਪਾਪਾ ਕਿਆ ਕਰ ਠੀਕ ਹੈ ਸ਼ੁਭਾ ਵੈਗੁਰਜੀ ਦਾ ਖਾਲਸਾ ਵੈਗੁਰਜੀ ਕੀ ਫਤਿਹ ਜੀ ਇਹਨਾਂ ਦੋਨਾਂ ਭੈਣਾਂ ਨੂੰ ਅਸੀਂ ਸੰਗਰੂਰ ਤੋਂ ਲੈ ਕੇ ਆਏ ਸੀਗੇ ਜੀ ਤਸਵੀਰਾਂ ਦੇਖੋ ਕਿਹੜੇ ਹਾਲਤ ਚ ਲੈ ਕੇ ਆਏ ਸੀ ਇੱਥੇ ਇੱਕ ਵਕਤ ਦਾ ਮਾਰਿਆ ਹੋਇਆ ਪਰਿਵਾਰ ਇਹਨਾਂ ਦੋ ਭੈਣਾਂ ਆ ਮਾ ਸਕੀਆਂ ਇੱਕ ਭੈਣ ਪੜ੍ਹੀ ਲਿਖੀ ਆ ਗ੍ਰੈਜੂਏਸ਼ਨ ਕੀਤੀ ਹੋਈ ਆ ਬਿਊਟੀ ਪਾਰਲਰ ਦਾ ਕੋਰਸ ਕੀਤਾ ਹੋਇਆ ਤੇ ਦੂਸਰੀ ਭੈਣ ਜਾਣੋਂ ਤੋਂ ਥੋੜੀ ਸਿੱਧੀ ਆ ਮੰਦ ਬੁੱਧੀ ਆ ਮਾਪਿਓ ਦੀ ਮੌਤ ਹੋ ਗਈ ਆ ਬਾਪ ਸਰਕਾਰੀ ਸਕੂਲ ਦੇ ਵਿੱਚ ਪੀਐਨ ਸੀਗੇ ਤਾਂ ਮੇਰੀ ਛੋਟੀ ਭੈਣ ਆ ਦੁਬਾਰਾ ਹੁਣ ਤੂੰ ਤੇਨੂੰ ਪਾਪਾ ਵਾਲੀ ਜੌਬ ਵੀ ਕਹਿੰਦੇ ਮਿਲਣੀ ਆ ਹਾਂਜੀ ਆਪਾਂ ਲੈਣੀ ਆ ਪਾਪਾ ਵਾਲੀ ਜੌਬ ਵਿੱਚ ਉਹਦੇ ਲਈ ਫਟਾਫਟ ਠੀਕ ਹੋ ਜਾ ਤੂੰ ਸਾਨੂੰ ਕਾਲ ਆਈ ਸੀ ਉਹਨਾਂ ਨੇ ਕਿਹਾ ਕਹਿੰਦੇ ਫਟਾਫਟ ਖਸ਼ਬੂ ਨੂੰ ਠੀਕ ਕਰ ਦੋ ਫਿਰ ਅਸੀਂ ਖਸ਼ਬੂ ਨੂੰ ਜੌਬ ਦੇਣੀ ਆ ਠੀਕ ਹੈ ਤੇ ਲੈਣੀ ਆ ਨਾ ਖਸ਼ਬੂ ਜੌਬ ਪਾਪਾ ਵਾਲੀ ਹਾਂਜੀ ਤੇ ਭੈਣ ਜਨਮ ਤੋਂ ਹੀ ਇਦਾਂ ਵਾ ਉਹ ਤੇ ਜਦੋਂ ਜੀ ਆਈ ਰੱਬ ਰੂਪਾ ਇਹਨੂੰ ਲਾਈਫਟਾਈਮ ਸਪੋਰਟ ਦੀ ਲੋੜ ਆ ਪਹਿਲਾਂ ਮੰਮੀ ਪਾਪਾ ਸੰਭਾਲਦੇ ਸੀ ਇਹ ਵੀ ਬਹੁਤ ਸੰਭਾਲਦੇ ਸੀ ਖਸ਼ਬੂ ਵੀ ਪਰ ਹੁਣ ਤਾਂ ਉਹਨੂੰ ਖਸ਼ਬੂ ਨੂੰ ਆਪ ਦੀ ਸੋਚੀ ਨਹੀਂ ਰਹੀ ਉਹ ਆਪਣੀ ਭੈਣ ਨੂੰ ਕੀ ਸੰਭਾਲੂਗੀ ਵਿਚਾਰੀ ਕਹਦੀ ਇਹ ਸੇਫ ਕਮਰਾ ਸੀ ਜਿੱਥੇ ਸਭ ਤੋਂ ਮਹਿੰਗੀਆਂ ਚੀਜ਼ਾਂ ਕਿਸੇ ਟਾਈਮ ਰੱਖੀਆਂ ਜਾਂਦੀਆਂ ਹੋਣੀਆਂ ਜਦੋਂ ਇਹਦੇ ਮੰਮੀ ਪਾਪਾ ਸੀਗੇ ਇਹਨਾਂ ਦੇ ਇੱਥੇ ਇਹ ਆਫ ਦੇ ਗਹਿਣੇ ਗੱਟੇ ਸਾਮਕੇ ਰੱਖਦੇ ਹੋਣੇ ਆ ਥੋੜਾ ਬਹੁਤਾ ਪੈਸਾ ਤੇ ਲਾਥਾਮ ਦੇ ਹੋਣੇ ਆ ਪਰ ਅੱਜ ਤੁਸੀਂ ਦੇਖੋ ਸਭ ਕੁਝ ਇਦਾਂ ਹੀ ਖਿਲਾ ਰਿਆ ਪਿਆ ਜਿਵੇਂ ਤੁਸੀਂ ਦੇਖਿਆ ਸਮਾਜ ਦੇ ਵਿੱਚ ਪੂਰਾ ਖਾਚਾ ਖਚ ਪਰੇ ਹੋਏ ਮਹੱਲੇ ਦੇ ਵਿੱਚ ਜਿੱਥੇ ਲੋਕ ਵੈਲ ਸੈਟਲ ਵੈਲ ਐਜੂਕੇਟਿਡ ਚੰਗੀਆਂ ਆਪਣੇ ਆਪ ਨੂੰ ਪਰਸੈਂਟੀਆਂ ਵਾਲੇ ਕਹੋਣ ਵਾਲੇ ਲੋਕਾਂ ਦੇ ਵਿੱਚ ਟੀਆਂ ਦੋ ਰਹਿੰਦੀਆਂ ਸੀ ਪਾਪਾ ਸੁਸਾਈਡ ਕਰਕੇ ਮੰਮੀ ਵੀ ਤੁਰ ਗਈ ਬੱਚੀ ਪੜ੍ਹੀ ਲਿਖੀ ਸੀ ਇਹ ਵੀ ਅਫਸੈਟ ਹੋ ਗਈ ਐਨੀ ਅਫਸੈਟ ਹੋ ਗਈ ਪੈਸਾ ਐੰਦਾ ਖਰਾਬ ਕਰਨ ਲੱਗ ਗਈ ਆਨਲਾਈਨ ਸ਼ਾਪਿੰਗ ਕਰੀ ਯਾਨੀ ਸਮਾਨ ਲਿਆ ਲਿਆ ਮਗਾ ਮਗਾ ਕੇ ਮਤਲਬ ਸੋਝੀ ਨਹੀਂ ਫਾਇਦਾ ਚੱਕਣ ਵਾਲੇ ਲੋਕਾਂ ਨੇ ਫਾਇਦਾ ਚੱਕਣਾ ਸ਼ੁਰੂ ਕਰਤਾ ਰਿਸ਼ਤੇਦਾਰਾਂ ਨੇ ਜਿੰਨੀ ਕਿ ਸਪੋਰਟ ਕਰਨੀ ਸੀ ਕੀਤੀ ਉਹਦੋਂ ਮੁੜ ਕੇ ਉਹ ਵੀ ਪਿੱਛੇ हट ਗਏ ਕਿਉਂਕਿ ਇਹ ਅਫਸੈਟ ਹੋਈ ਜਾ ਰਹੀ ਸੀ ਤੇ ਉਹ ਪਿੱਛੇ ਹਟੇ ਜਾ ਰਹੇ ਸੀ ਉਹ ਸੋਚ ਰਹੀ ਦੀ ਖੰਨੀਏ ਜਾਣ ਕੇ ਕਰਦੀ ਆ ਰੋਲਾ ਇਹ ਲੜ ਪੈਂਦੀ ਸੀਗੀ ਉਹਨਾਂ ਨੂੰ ਮੌਕਾ ਮਿਲ ਜਾਂਦਾ ਸੀ ਚਲੋ ਜੋ ਵੀ ਜਿਵੇਂ ਵੀ ਹੋਇਆ ਸਮੱਸਿਆਵਾਂ ਵੱਧਦੀਆਂ ਗਈਆਂ ਜੋ ਲੋਕਾਂ ਨੇ ਦੱਸਿਆ ਉਹ ਵੀ ਸੁਣੋ ਪੂਰੀ ਵੀਡੀਓ ਦੇ ਵਿੱਚ ਜੇ ਇਹਨੂੰ ਅਸੀਂ ਕਦੇ ਮਤਲਬ ਕਿ ਕੁਝ ਕਹਿਨੇ ਆ ਵੀ ਰੁਕ ਜਾ ਜੇ ਇਸ ਨੂੰ ਰੋਕ ਲਿਆ ਵੀ ਤੂੰ ਨਾ ਫਿਰ ਤੇ ਮੱਲੇ ਵਾਲੇ ਨਾਲ ਹੁੰਦੇ ਆ ਇਹ ਆਪਣੇ ਮਤਲਬ ਕਿ ਸਾਰੇ ਕੱਪੜਿਆਂ ਤੋਂ ਬਾਹਰ ਹੋਣ ਲੱਗ ਜਾਂਦੀ ਹੈ ਫਿਰ ਅਸੀਂ ਡਰ ਜੰਨੇ ਆ ਅਸੀਂ ਛੱਡ ਦਿੰਨੇ ਆ ਵੀ ਇਤਨਾਂ ਦਾ ਕੰਮ ਖਿੱਚ ਕੇ ਕੱਪੜੇ ਤਾਰਦੇ ਬਿਲਕੁਲ ਬਿਲਕੁਲ ਇਸ ਲੈਵਲ ਦੀ ਦੀ ਹਾਲਤ ਹੈ ਮੈਨੂੰ ਲੱਗਦਾ ਵੀ ਜਿਹੜੀ 2-3 ਦਿਨ ਤੋਂ ਮੱਲੇ ਵਾਲਿਆਂ ਨੇ ਇਹਨੂੰ ਰੋਟੀ ਪਾਣੀ ਦੁਆਰਾ ਇਹਨੂੰ ਦੇਣ ਲੱਗੇ ਨੇ ਉਹਦਾ ਇਫੈਕਟ ਪਿਆ ਆਦਰਵਾਇਸ ਤਾਂ ਮੇਬੀ ਮਹੀਨਾ ਸੁਆਮੀ ਨਾਏ ਨੇ ਕੁਝ ਖਾਇਆ ਪੀਆ ਨਹੀਂ ੱੱਲੇ ਪਾਣੀ ਦੇ ਸਿਰ ਤੇ ਹੀ ਜੀ ਰਹੇ ਸੀ ਸਿਰਫ ਪਾਣੀ ਮੈਨਾਂ ਮਹੀਨਾ ਹੋ ਗਿਆ ਉਹਦੀ ਡੈਥ ਹੋ ਗਈ ਨੂੰ ਤੇ ਮਹੀਨੇ ਤੋਂ ਇਹਨਾਂ ਨੇ ਅੰਨਾ ਦਾ ਦਾਣਾ ਨਹੀਂ ਖਾ ਕੇ ਦੇਖਿਆ ਮੱਲੇ ਵਾਲਿਆਂ ਨੇ ਫੜ ਕੇ ਨਮਾਇਆ ਸਾਰੇ ਬੈੱਡ ਦੇ ਬਾਥਰੂਮ ਕੀਤਾ ਇਹਨਾਂ ਦੇ ਗੱਡੇ ਸੁਕਾਏ ਬਾਹਰ ਰੋਟੀ ਪਾਣੀ ਕੀਤਾ ਘਰ ਥੋੜਾ ਬਹੁਤ ਸਾਫ਼ ਕੀਤਾ ਹੈ ਜੀ ਜੀ ਇਹ ਤੇ ਇੰਨੀ ਜ਼ਿਆਦਾ ਮਤਲਬ ਕਿ ਬੁਰੀਆਂ ਕੰਡੀਸ਼ਨ ਨਹੀਂ ਉਸ ਤੋਂ ਬਾਅਦ ਦੋਨੋਂ ਭੈਣਾਂ ਨੂੰ ਅਸੀਂ ਇੱਥੇ ਲੈ ਆਏ ਹੁਣ ਇਹਨਾਂ ਦੋਨੋਂ ਭੈਣਾਂ ਨੂੰ ਆਈਆਂ ਨੂੰ ਸਾਡੇ ਕੋਲੇ 3 ਕਿ ਮਹੀਨੇ ਹੋ ਗਏ ਪੁੱਤ ਹੁਣ ਅਸੀਂ ਇਹਨਾਂ ਦੇ ਪਰਿਵਾਰ ਨੂੰ ਪਿੱਛੇ ਮਿਹਨਤਾਂ ਕਰਦੇ ਆਂ ਭੁਆ ਹੀ ਨਾਲ ਗੱਲ ਕਰਦੇ ਆਂ ਉਹ ਕਹਿੰਦੇ ਅਸੀਂ ਨੀ ਜ਼ਿੰਮੇਵਾਰੀ ਚੱਕ ਸਕਦੇ ਮਨ ਲੋ ਦੂਸਰੇ ਰਿਸ਼ਤੇਦਾਰਾਂ ਨੂੰ ਕਹਿੰਦੇ ਆ ਕੋਈ ਅਸੀਂ ਕਹਿੰਦੇ ਜ਼ਿੰਮੇਵਾਰੀ ਨਾ ਚੱਕੋ ਮਿਲੋ ਤਾਂ ਸਹੀ ਆ ਕੇ ਇਹਨਾਂ ਨੂੰ ਸਰਕਾਰੀ ਜੋਬ ਮਿਲਣੀ ਹੈ ਇਹਨਾਂ ਦੇ ਪਾਪਾ ਵਾਲੀ ਕਿਉਂਕਿ ਸਰਕਾਰੀ ਜੋਬ ਤੇ ਅਸੀਂ ਕਿਹੜੇ ਵਿਭਾਗ ਵਿੱਚ ਪੁੱਤ ਆਈਟੀਆਈ ਦੇ ਵਿੱਚ ਆਈਟੀਆਈ ਦੇ ਵਿੱਚ ਹਨ ਤੇ ਹੁਣ ਜੇ ਇਹ ਬੱਚੀ ਠੀਕ ਹੋ ਜਾਵੇ ਥੋੜੀ ਜੀ ਇਹ ਜੋਬ ਲੈ ਸਕਦੀ ਹੈ ਪਰ ਉਹਨੇ 90 ਪੈਸੇ ਠੀਕ ਆ ਪਰ 10 ਪੈਸੇ ਠੀਕ ਕਿਹਨੇ ਕਰਨਾ ਫੈਮਲੀ ਨੇ ਪਰਿਵਾਰ ਨੇ ਪਰਿਵਾਰ ਦੀ ਸਹਿਮਤੀ ਨੇ ਪਰਿਵਾਰ ਦੀ ਸਪੋਰਟ ਨੇ ਜਿਨ੍ਹਾਂ ਨੂੰ ਇਹਦੀਆਂ ਪ੍ਰਾਣੀਆਂ ਯਾਦਾਂ ਜਿਨ੍ਹਾਂ ਨਾਲ ਜੁੜੀਆਂ ਹੋਈਆਂ ਉਹਨਾਂ ਜਾਦਾਂ ਨੇ ਠੀਕ ਕਰਨਾ ਪਰ ਉਹ ਕੋਲ ਸਾਡੇ ਕੋਲ ਸਮਾਂ ਹੈ ਨਹੀਂ ਅਸੀਂ ਜੰਬਰੀ ਨਹੀਂ ਚੱਕ ਸਕਦੇ ਇਸ ਕਰਕੇ ਸਾਰੀ ਹੱਥ ਜੋੜ ਕੇ ਬੇਨਤੀ ਹੈ ਪਰਿਵਾਰ ਵਾਲੇ ਮੈਂਬਰਾਂ ਨੂੰ ਸਾਰਿਆਂ ਨੂੰ ਦੇਖੋ ਗੁੱਸੇ ਕਿੰਨੇ ਜ਼ਿੰਦਗੀ ਦੇ ਵਿੱਚ ਚੱਲਦੇ ਰਹਿੰਦੇ ਆ ਹੋ ਸਕਦਾ ਵੀ ਇਸ ਬੱਚੀ ਨੇ ਤੁਹਾਨੂੰ ਮਾੜਾ ਚੰਗਾ ਕੋਈ ਸ਼ਬਦ ਅਪਸ਼ਬਦ ਬੋਲਿਆ ਹੋਵੇ ਹੋ ਸਕਦਾ ਇਹਨਾਂ ਨੇ ਕੋਈ ਤੁਹਾਡਾ ਮਨ ਦਿਲ ਦਿਖਾਇਆ ਹੋਵੇ ਕਦੇ ਪਰ ਸੱਚੀ ਲੋੜ ਹੈ ਇਹਨਾਂ ਨੂੰ ਇਹ ਸਾਡੀ ਧੀ ਜਿਹੜੀ ਖਸ਼ਬੂ ਹੈ ਜਾਣ ਕੇ ਨਹੀਂ ਸੀ ਕਰ ਰਹੀ ਕੌਣ ਕੰਤਾ ਜਾਣ ਕੇ ਕੌਣ ਆਪਦਾ ਘਰ ਬਰਬਾਦ ਕਰਦਾ ਕੌਣ ਆਪਦਾ ਪੈਸਾ ਰੁਪਿਆ ਲਟਾਉਂਦਾ ਕਿਸੇ ਤੇ ਲੱਖਾਂ ਰੁਪਈਆਂ ਦੀ ਮਾਲਕ ਸੀ ਸਭ ਕੁਝ ਸੀ ਘਰ ਚ ਤੇ ਉਹ ਘਰ ਤੁਸੀਂ ਦੇਖੋ ਕੀ ਹਾਲ ਹੋਏ ਪਏ ਸੀ ਉਹਦੇ ਘਰ ਦੇ ਇਹ ਸ਼ੂਬਾ ਬਹੁਤ ਸਿਆਣੀ ਕੁੜੀ ਹੈ ਬਹੁਤ ਹੀ ਜ਼ਿਆਦਾ ਇਹ ਥੋੜੀ ਲੱਤਾਂ ਮਾਹਾਂ ਵਾਲੀ ਉਹ ਤਰੀਕ ਤੌਰ ਤੇ ਥੋੜੀ ਕਮਜ਼ੋਰ ਆ ਪਹਿਲਾਂ ਤੋਂ ਸ਼ੁਰੂ ਤੋਂ ਕਮਜ਼ੋਰ ਹੈ ਇਹਦੀ ਜ਼ਿੰਮੇਵਾਰੀ ਇੱਥੇ ਸੀ ਔਰ ਇਹ ਇਹਨਾਂ ਦੋਨਾਂ ਦੀ ਜਿੰਮੇਵਾਰੀ ਸੀ ਜਿਹਦੇ ਤੇ ਉਸ ਸੈੱਟ ਕਰਕੇ ਆਪਣੀ ਜਿੰਮੇਵਾਰੀ ਤੋਂ ਮੁਕਤ ਹੋ ਗਿਆ ਬਾਈ ਮੰਮੀ ਤੁਹਾਡੀ ਨੂੰ ਕੀ ਹੋ ਗਿਆ ਸੀ ਪੁੱਤੂ ਉਹਨਾਂ ਨੇ ਫੇਸ ਲਿਫਟੇਸ਼ਨ ਕਰਾਇਆ ਸੀ ਕਿਦੋਂ ਦੀ ਗੱਲ ਹੈ 2013 ਦੀ 2013 ਚ ਫਿਰ ਉਹਦੋਂ ਪੂਰੇ ਹੋ ਗਏ ਸੀ ਮੰਮੀ 2013 ਚ ਪੂਰੇ ਹੋ ਗਏ ਪਾਪਾ 2022 ਚ 2022 ਚ ਪਾਪਾ ਚਲੇ ਗਏ ਇਸ ਕਰਕੇ ਆਪਾਂ ਨਾਲ ਮਿਲ ਕੇ ਥੋੜੀ ਸਪੋਰਟ ਕਰੀਏ ਇਹ ਵੀ ਆਪਣੀਆਂ ਈ ਈਆਂ ਅੱਜ ਇਹ ਬੱਚੀ ਨੇ ਮੈਨੂੰ ਕਿਹਾ ਕਿੰਦੀ ਵੀ ਮੈਂ ਤੁਹਾਨੂੰ ਪਾਪਾ ਕਿਹਾ ਕਰਾਂ ਤੁਸੀਂ ਵੀ ਮੇਰੇ ਪਾਪਾ ਅਜ ਤੋਂ ਬਾਅਦ ਮਤਲਬ ਇਹਨਾਂ ਨੂੰ ਇੱਕ ਉਹ ਪਿਆਰ ਚਾਹੀਦਾ ਮਾਪਿਓ ਵਾਲਾ ਬਸ ਹੋਰ ਕੁਝ ਨਹੀਂ ਮੰਗਦੀਆਂ ਇਹ ਥੋੜਾ ਮਾਪਿਓ ਵਾਲੀ ਜਗ੍ਹਾ ਤੇ ਖੜਕੇ ਉਹ ਭੂਆ ਵੀ ਦੇ ਸਕਦੀ ਆ ਉਹ ਮਾਸੀਆਂ ਵੀ ਦੇ ਸਕਦੀਆਂ ਉਹ ਮਾਮੇ ਵੀ ਦੇ ਸਕਦੇ ਆ ਉਹ ਚਾਚਾ ਵੀ ਦੇ ਸਕਦਾ ਥੋੜਾ ਪਿਆਰ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਠੀਕ ਹੈ ਬੁੱਤੂ ਹੁਣ ਆਪਾਂ ਠੀਕ ਹੋ ਕੇ ਜੌਬ ਲੈਣੀ ਹੈ ਦੁਬਾਰਾ ਔਰ ਪੈਰਾਂ ਤੇ ਖੜੇ ਹੋਣਾ ਠੀਕ ਹੈ ਸ਼ੋਭਾ ਇੱਕ ਸ਼ੋਭਾ ਦੀ ਪੈਨਸ਼ਨ ਲਵਾਉਣ ਵਾਸਤੇ ਤੂੰ ਸਾਨੂੰ ਥੋੜੀ ਜੀ ਸਪੋਰਟ ਕਰੋ ਹਨਾ ਕਿ ਇਸ ਬੱਚੀ ਦੀ ਦੁਬਾਰਾ ਜੌਬ ਇਹਦੇ ਪਾਪਾ ਵਾਲੀ ਇਹਨੂੰ ਮਿਲ ਸਕੇ ਉਹਦੇ ਵਾਸਤੇ ਵੀ ਪਲੀਜ਼ ਸਾਡੀ ਮਦਦ ਕਰ ਹੁਣ ਸਾਨੂੰ ਤਾਂ ਉਹ ਡਾਟਾ ਵੀ ਨਹੀਂ ਪਤਾ ਕਿ ਕਿੱਥੇ ਅਪਲਾਈ ਹੋਣਾ ਕਿੱਥੇ ਫਾਰਮ ਭਰਨਾ ਕਿਨੂੰ ਮਿਲਣਾ ਜਿਹੜੇ ਇਹਦੇ ਪਾਪਾ ਦੇ ਕਲੀਗ ਸੀਗੇ ਜਿਹੜੇ ਪਾਪਾ ਕਿਹਨਾ ਸੀ ਪੁੱਤਰ ਦਾ ਰਵਿੰਦਰਪਾਲ ਰਵਿੰਦਰਪਾਲ ਸਿੰਘ ਤੇ ਕਿੱਥੇ ਡਿਊਟੀ ਸੀ ਉਹਨਾਂ ਦੀ ਉਹਨਾਂ ਦੀ ਪੀਐਨ ਦੀ ਡਿਊਟੀ ਸੀ ਸੰਗਰੂਰ ਆਈਟੀਆਈ ਚ ਕਾਲੀ ਮਾਤਾ ਮੰਦਿਰ ਦੇ ਬੈਕ ਸਾਈਡ ਕਾਲੀ ਮਾਤਾ ਮੰਦਿਰ ਦੀ ਬੈਕ ਸਾਈਡ ਤੇ ਸੰਗਰੂਰ ਆਈਟੀਆਈ ਦੇ ਵਿੱਚ ਡਿਊਟੀ ਸੀ ਜਿਹੜੇ ਉਹਨਾਂ ਦੇ ਨਾਲ ਅਫਸਰ ਕੰਮ ਕਰਦੇ ਸੀ ਜਾਂ ਹੋਰ ਜਿਹੜੇ ਕੰਮ ਕਰਦੇ ਸੀ ਵੀਰ ਕਲਰਕ ਵਗੈਰਾ ਉਹ ਸਾਡੀ ਸਪੋਰਟ ਕਰਦੇ ਉਹ ਸਾਨੂੰ ਥੋੜਾ ਗਾਈਡ ਕਰਦੇ ਸੰਗਰੂਰ ਦੇ ਵਿੱਚ ਕਿਹੜੇ ਮਲੇ ਜ ਰਹਿੰਦੇ ਤੁਸੀਂ ਪੁੱਤ ਕਟਾਰੇ ਮੱਲੇ ਚ ਲੈ ਕੇ ਆਏ ਸੀ ਦੋਨਾਂ ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ